ਤੂੰ ਮੈਨੂੰ ਇੱਕ ਦਿਨ ਕਿਹਾ ਸੀ ਤੇਰਾ ਮੁੰਡਾ ਮੈਂ ਖਿਡਾਉਣਾ ਹੈ, ਤੇ ਤੂੰ ਹੁਣ ਮੈਨੂੰ ਕਹਿੰਦਾ ਪੰਜਾਹ ਕਿਲੋਮੀਟਰ ਮੈਨੂੰ ਪੈ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਪਹਿਲਾਂ ਤਾਂ ਮੈਂ ਤੈਨੂੰ ਪੁੱਛਾਂ, ਵੱਡਾ ਤੂੰ ਪ੍ਰੈਸ ਰਿਪੋਰਟਰ ਬਣਿਆ ਫਿਰਦਾ, ਤੂੰ ਆਪਦੇ ਮੁੰਡੇ ਵਾਸਤੇ ਇਹ ਕਹਿਣਾ ਹੈ ਬਈ ਮੈਂ ਜੀ ਪੰਜਾਹ ਕਿਲੋਮੀਟਰ ਦੂਰ ਪੈ ਜਾਂਦਾ, ਤੇਰੇ ਕੋਲ ਨਹੀਂ ਛੱਡੇਗਾ ਤੇ ਕੱਲ੍ਹ ਨੂੰ ਨਾ ਕੁਝ ਬਣਿਆ ਤਾਂ ਗੁਨਾਹਗਾਰ ਤੂੰ ਹੈ, ਤੇਰੀ ਫਿਰ ਮੈਂ ਇੰਟਰਵਿਊ ਮੈਂ ਲਵਾਂ। ਸਮਝ ਆ ਗਈ? ਬਿਲਕੁਲ ਬਿਲਕੁਲ ਬਿਲਕੁਲ।
ਕੋਈ ਕੋਚ ਨਹੀਂ ਬਣਾ ਸਕਦਾ ਉਹਨੂੰ।
ਔਰ ਰੱਬ ਭੇਜਦਾ, ਮਾਂ ਦੇ ਢਿੱਡ 'ਚ ਪੈਦਾ ਹੁੰਦੇ ਨੇ, ਤੁਹਾਨੂੰ ਮਾਵਾਂ ਨੇ ਜਿਹੜੇ ਇਹੋ ਜਿਹੇ ਇਹਨਾਂ ਨੂੰ ਜਨਮ ਦਿੰਦੀਆਂ ਨੇ। ਕੋਚ ਦਾ ਕੋਈ ਰੌਲਾ ਨਹੀਂ ਇੱਥੇ ਜ਼ਿੰਦਗੀ ਦੇ ਵਿੱਚ। ਕੋਚਿੰਗ ਸਿਰਫ ਇਹ ਹੈ ਕਿ ਤੁਸੀਂ ਇੱਕ ਬੰਦੇ ਨੂੰ, ਘੋੜੇ ਨੂੰ, ਅਰਬੀ ਘੋੜੇ ਨੂੰ ਮੁਕਾਮ ਤੇ ਲੈ ਕੇ ਜਾਣਾ, ਤੇ ਜਿੰਨੀ ਛੇਤੀ ਸ਼ੁਰੂ ਕਰ ਦਿਓਗੇ ਓਨਾ ਵਧੀਆ। ਸੋ ਮੈਂ ਸਮਝਦਾ ਵੀ ਕੋਚ ਜਿਹੜਾ ਇੱਕ ਮਾਲੀ ਦੀ ਤਰ੍ਹਾਂ ਹੋਣਾ ਚਾਹੀਦਾ, ਜਿਵੇਂ ਤੁਸੀਂ ਪਹਿਲਾਂ ਕਿਹਾ ਹੈ। ਉਹ ਬਣਾ ਕੇ ਉਹਨੂੰ ਉਡਾ ਦੇਵੇ, ਕਦੇ ਇਹ ਨਾ ਕਹੇ ਇਹਨੂੰ ਮੈਂ ਬਣਾਇਆ, ਮੈਂ ਕੀਤਾ। ਮੈਂ ਨਹੀਂ ਕਦੇ ਕਿਹਾ ਯੁਵਰਾਜ ਸਿੰਘ ਨੂੰ ਮੈਂ ਬਣਾਇਆ। ਲੋਕ ਕਹਿੰਦੇ ਨੇ ਯੁਵਰਾਜ ਸਿੰਘ ਨੂੰ yograj singh ਨੇ ਬਣਾਇਆ। ਯੁਵਰਾਜ ਸਿੰਘ ਕਹਿੰਦਾ ਮੈਨੂੰ ਮੇਰੇ ਪਿਓ ਨੇ ਬਣਾਇਆ, ਮੇਰਾ ਪਿਓ ਇੱਦਾਂ ਸੀ, ਮੇਰਾ ਪਿਓ ਉੱਦਾਂ ਸੀ। ਮੈਂ ਅੱਜ ਵੀ ਉੱਦਾਂ ਦਾ ਹੀ ਹਾਂ। ਅੱਜ ਵੀ ਗਾਲ ਲੰਬੀ ਕਿਲੋਮੀਟਰ ਦੀ ਪੈਂਦੀ ਹੈ, ਸੋਟੀ ਗਿੱਟੇ ਤੇ ਰੱਖ ਕੇ ਪੈਂਦੀ ਹੈ। ਔਰ ਮੇਰੀ ਕੁੜੀ ਖੇਡਣ ਲੱਗੀ ਹੈ ਐਮੀ, ਮੈਂ ਕਿਹਾ ਇਹ ਸੋਚ ਕੇ ਨਾ ਹੀ ਵੀ ਤੂੰ ਮੇਰੀ ਕੁੜੀ ਹੈ, ਇੱਥੇ ਤੇਰੇ ਨਾਲ ਉਹੀ ਕੁਝ ਹੋਊਗਾ ਜੋ ਬਾਕੀ ਪਲੇਅਰਾਂ ਨਾਲ ਹੁੰਦਾ।
ਛਿਤਰੌਲ ਹੋ ਜਾਂਦੀ ਉਹਦੀ ਵੀ?
ਅਜੇ ਤੱਕ ਤਾਂ ਹੋਈ ਨਹੀਂ। ਇੱਕ ਦਿਨ ਮਾੜਾ ਮੋਟਾ ਜਿਹਾ ਟੈਂਪਰੇਚਰ ਚੜਿਆ ਸੀ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਅਜੇ, ਕਿਉਂਕਿ ਗਿਆਰਾਂ ਕੁ ਦਿਨ ਹੋਏ ਨੇ ਤੇ ਛਿਤਰੌਲ ਹੋਊਗੀ ਜੇ ਇੱਧਰ ਉੱਧਰ ਜਾਊਗੀ ਤਾਂ, ਕਿਉਂਕਿ ਦੇਖੋ ਪਾਇਦਾਨ ਸਾਰਿਆਂ ਵਾਸਤੇ ਇੱਕ ਹੈ।
ਅੱਛਾ ਜੀ।
ਰੱਬ ਨੇ ਉੱਤੋਂ ਤਾਂ ਬੰਦੇ ਸਿੱਟੇ ਨਹੀਂ, ਮਾਂ ਦੀ ਕੁੱਖ ਬਣਾਈ, ਬੰਦਾ ਬਣਾਇਆ, ਉਹ 'ਚ ਬੱਚਾ ਪੈਦਾ ਹੋਇਆ, ਇਹੀ ਇਹੀ ਇਹਨੂੰ ਆਪਾਂ ਚੇਂਜ ਕਰਕੇ ਦਿਖਾ ਦਿਓ, ਨਹੀਂ ਹੋ ਸਕਦਾ।
ਗਗਨ, ਆਪਾਂ ਦੇਖਿਆ ਇਹ ਤਾਂ ਕੋਚ ਸਾਹਿਬ ਦੇ ਵੀ ਮਗਰ ਪੈ ਗਏ yograj singh ਦੇ।
ਨਹੀਂ, ਪਰ ਮੈਂ ਸੁਮਨ ਅ, ਇੱਕ ਚੀਜ਼ ਯੋਗਰਾਜ ਜੀ ਤੋਂ ਜਾਣਨਾ ਚਾਹੁੰਦਾ।
ਨਹੀਂ ਤਾਂ ਮੈਂ ਤਾਂ
ਸਵਾਲ ਬਹੁਤ ਸਾਰੇ ਨੇ, ਪਰ ਤੁਸੀਂ ਕਿਹਾ ਮੇਰੇ ਦਿਲ ਦੇ।
ਤੂੰ ਮੈਨੂੰ ਇੱਕ ਦਿਨ ਕਿਹਾ ਸੀ ਤੇਰਾ ਮੁੰਡਾ ਮੈਂ ਖਿਡਾਉਣਾ ਹੈ, ਤੇ ਤੂੰ ਹੁਣ ਮੈਨੂੰ ਕਹਿੰਦਾ ਪੰਜਾਹ ਕਿਲੋਮੀਟਰ ਮੈਨੂੰ ਪੈ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਪਹਿਲਾਂ ਤਾਂ ਮੈਂ ਤੈਨੂੰ ਪੁੱਛਾਂ, ਵੱਡਾ ਤੂੰ ਪ੍ਰੈਸ ਰਿਪੋਰਟਰ ਬਣਿਆ ਫਿਰਦਾ, ਤੂੰ ਆਪਦੇ ਮੁੰਡੇ ਵਾਸਤੇ ਇਹ ਕਹਿਣਾ ਹੈ ਬਈ ਮੈਂ ਜੀ ਪੰਜਾਹ ਕਿਲੋਮੀਟਰ ਦੂਰ ਪੈ ਜਾਂਦਾ, ਤੇ ਤੂੰ ਜੇ ਉਹਨੂੰ ਇੱਥੇ ਲਿਆ ਕੇ ਮੇਰੇ ਕੋਲ ਨਹੀਂ ਛੱਡੇਗਾ ਤੇ ਕੱਲ੍ਹ ਨੂੰ ਨਾ ਕੁਝ ਬਣਿਆ ਤਾਂ ਗੁਨਾਹਗਾਰ ਤੂੰ ਹੈ, ਤੇਰੀ ਫਿਰ ਮੈਂ ਇੰਟਰਵਿਊ ਮੈਂ ਲਵਾਂਗਾ। ਸਮਝ ਆ ਗਈ? ਇਹ ਗਲਤ ਆ ਨਾ ਤੁਸੀਂ ਗੱਲ ਤੇ?
ਬਿਲਕੁਲ।
ਚਲੋ ਅੱਗੇ ਚਲੋ, ਹੁਣ ਕੱਟ ਨਾ ਦਿਓ।
ਅਹ, ਨਹੀਂ, ਬਿਲਕੁਲ ਨਹੀਂ, ਐਜ਼ it is ਐਵੇਂ ਹੀ ਚਲਾਵਾਂਗੇ ਸਵਾਲ।
ਹਾਂ, ਇਹ ਚਲਾਉਣੀ ਹੈ। ਹਾਂ,
ਤੁਸੀਂ ਅ, ਅ, ਯੋਗਰਾਜ ਜੀ ਕਿਹਾ ਕਿ ਮੈਨੂੰ ਅੱਜ ਤੱਕ ਉਹ ਟੀਸ ਹੈ ਜੋ ਮੁਕਾਮ ਮੈਂ ਹਾਸਲ ਨਹੀਂ ਕੀਤਾ, ਮੇਰੇ ਬੇਟੇ ਨੇ ਬਿਲਕੁਲ ਉਹ ਪਾ ਲਿਆ, ਪਰ ਮੈਂ ਇੱਕ ਜਨਮ ਹੋਰ ਕ੍ਰਿਕਟ ਲਈ ਲੈਣਾ ਚਾਹੁੰਦਾ। ਤਾਂ ਯੋਗਰਾਜ ਲੱਗਦਾ ਉਹ ਦਰਦ ਨਾਲ ਹੀ ਲੈ ਕੇ ਜਾਣਗੇ?
ਜਿੱਦਣ ਲੱਕੜਾਂ 'ਚ ਅੱਗ ਲੱਗੂਗੀ ਨਾ, ਉਹ ਦਰਦ ਪਹਿਲਾਂ ਜਾ ਕੇ ਰੱਬ ਦੇ ਮੂਹਰੇ ਪੇਸ਼ ਹੋਊਗਾ ਔਰ ਰੱਬ ਕੋਲੋਂ ਦਰਦ ਕਹੂਗਾ ਕਿ ਤੂੰ ਮੈਨੂੰ ਉਸ ਜਨਮ ਦਾ ਉਧਾਰ ਰੱਬਾ ਤੇਰੇ ਕੋਲ ਪਿਆ, ਮੈਨੂੰ ਜਨਮ ਦੇ ਇਸੇ ਸ਼ਕਲ 'ਚ, ਇਹੀ ਨਾਮ, ਇਹੀ ਮਕਾਮ, ਜਿਹਦੀ ਮਰਜ਼ੀ ਮਾਂ ਦੀ ਕੁੱਖ 'ਚੋਂ ਜੰਮੀ, ਪਰ ਜੰਮੂ ਇਹੋ ਜਿਹੇ ਮਾਂ ਪਿਓ ਦੇ ਘਰੇ ਜਿਹੋ ਜਿਹੇ ਮੇਰੇ ਮਾਂ ਪਿਓ ਸੀਗੇ, ਤੇ ਮੈਂ ਆ ਕੇ ਸ਼ਾਇਦ ਉਹ ਉਦੋਂ ਤੱਕ ਕਈ ਜਿਉਂਦੇ ਨਾ ਰਹਿਣ, ਉਹਨਾਂ ਦੇ ਗਾਹਾਂ ਪੁੱਤ ਪੋਤੇ ਜਿਉਂਦੇ ਰਹਿਣਗੇ ਤੇ ਉਹ ਦੇਖਣਗੇ ਕਿ ਇੱਕ ਬੰਦੇ ਦੀ ਰੀਇਨਕਾਰਨੇਸ਼ਨ ਹੋਈ yograj singh ਦੀ, ਤੇ ਆ ਕੇ ਉਹਨੇ ਉਹ ਮਕਾਮ ਕੀਤਾ ਜਿਹੜਾ ਜ਼ਿੰਦਗੀ ਦੇ ਵਿੱਚ ਦੁਨੀਆ ਨੇ ਅੱਜ ਤੱਕ ਕਿਸੇ ਪਲੇਅਰ ਨੇ ਨਹੀਂ ਕੀਤਾ। ਮੇਰੀ ਕਈਆਂ ਗੱਲਾਂ ਤੇ ਲੋਕੀ ਹੱਸਦੇ ਨੇ, ਕਈ ਇਹੋ ਜਿਹੇ ਹਜ਼ਾਰਾਂ ਲੋਕ ਬੰਦੇ ਜਿਨ੍ਹਾਂ ਨੇ ਬੜੇ ਤਾਨੇ ਮਾਰੇ, ਉਹਨਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਜਿਹੜਾ ਮੇਰੀ ਇੱਛਾ ਹੈ ਮੇਰੇ ਬਾਬਾ ਦੀਪ ਸਿੰਘ ਜੀ ਨਾਲ, ਗੁਰੂ ਘਰ ਨਾਲ ਤੇ ਰੱਬ ਨਾਲ, ਇਹ ਇੱਛਾ ਪੂਰੀ ਹੋਣੀ ਹੈ। ਔਰ ਟੀਸ ਜਿਹੜੀ ਤੁਸੀਂ ਪੁੱਛੀ ਹੈ, ਇੰਨੀ ਕੁ ਮੈਨੂੰ ਦਰਦ ਕਰਦੀ ਹੈ ਕਿ ਜਿਹਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ।